ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਤੇ ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। 15 ਮਾਰਚ 2024 ਦੀ ਇਹ ਵੀਡੀਓ ਹੈ। 3 ਹਾਰਸ ਪਾਵਰ ਦਾ ਸੋਲਰ ਸਮਰਸੀਬਲ ਸਿਸਟਮ ਇੰਸਟਾਲ ਕੀਤਾ ਹੈ। 70 ਫੁੱਟ ਤੇ ਡਿਲੀਵਰੀ ਪਾਈਪ ਹੈ। UTL solar ਦੇ ਇੱਥੇ ਪੈਨਲ ਲਾਏ ਗਏ ਨੇ। INVT ਦੀ ਡਰਾਈਵ ਹੈ, ਫੋਟੋਵੋਲਟਿਕ ਡਰਾਈਵ ਹੈ, MPPT boosting ਤੇ 2.5 ਇੰਚੀ ਇਹਦਾ ਪਾਣੀ ਹੈ ਦੁਪਹਿਰ ਵੇਲੇ ਫੁੱਲ ਪ੍ਰੈਸ਼ਰ ਦਾ। ਤੇ ਇਸ ਟਾਈਮ ਸ਼ਾਮ ਦੇ 3 ਵੱਜ ਚੁੱਕੇ ਨੇ। ਇਸ ਟਾਈਮ ਵੀ ਤੁਸੀਂ ਪਾਣੀ ਦੀ ਪਰਫਾਰਮੈਂਸ ਵੇਖ ਸਕਦੇ ਹੋ। ਕਾਫੀ ਲੰਮੇ ਸਮੇਂ ਤੋਂ Punjabi dairyman ਸੋਲਰ ਦੇ ਚੈਨਲ ਤੇ ਆਪਾਂ ਵੀਡੀਓ ਪਾਉਂਦੇ ਆ, ਸੋਲਰ ਸਿਸਟਮ ਲਾਉਂਦੇ ਆ ਤੇ ਤੁਹਾਡੇ ਨਾਲ ਬਹੁਤ ਸਾਰੀ ਇਦਾਂ ਦੀ ਜਾਣਕਾਰੀ ਸ਼ੇਅਰ ਕਰਨੇ ਆ। ਬਹੁਤ ਸਾਰੇ ਵੀਰ ਆਪਣੇ ਨਾਲ ਜੁੜੇ ਨੇ। ਸ਼ੁਰੂ ਤੋਂ ਲੈ ਕੇ ਤੁਸੀਂ ਸਾਰਿਆਂ ਨੇ ਸਪੋਰਟ ਕੀਤਾ। ਆਪਣਾ ਚੈਨਲ ਬਹੁਤ ਵਧੀਆ ਚੱਲਦਾ ਪਿਆ ਏ ਤੇ ਆਪਣਾ ਕੰਮ ਵੀ ਬਹੁਤ ਵਧੀਆ ਚੱਲਣ ਡਿਆ। ਸੋ ਅੱਜ ਤੁਹਾਡੇ ਨਾਲ ਬਹੁਤ ਬਰੀਕੀ 'ਚ ਗੱਲਾਂ ਡਿਸਕਸ ਕਰਾਂਗੇ। ਸੋਲਰ ਸਿਸਟਮ ਕਿਵੇਂ ਲਵਾਉਣਾ ਚਾਹੀਦਾ, ਕਿੱਦਾਂ ਦਾ ਲਵਾਉਣਾ ਚਾਹੀਦਾ। ਤੁਸੀਂ ਕਿਸੇ ਵੀ ਫਰਮ ਤੋਂ ਲਵਾਓ, ਕੁਝ ਇਦਾਂ ਦੀਆਂ ਗੱਲਾਂ ਦਾ ਖਿਆਲ ਰੱਖਿਆ ਕਰੋ ਜਿਹਦੇ ਕਰਕੇ ਤੁਹਾਨੂੰ ਬਾਅਦ ਵਿੱਚ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸੋਲਰ ਸਿਸਟਮ, ਸੋਲਰ ਮੋਟਰ ਲਵਾਉਣ ਤੋਂ ਪਹਿਲਾਂ ਸਭ ਤੋਂ ਪਹਿਲਾ ਜਿਹੜਾ ਸ਼ੁਰੂਆਤੀ ਪੁਆਇੰਟ ਏ, ਤੁਹਾਡਾ ਵਾਟਰ ਲੈਵਲ ਕਿੰਨੇ ਫੁੱਟ ਤੇ ਵੇ ਤੇ ਤੁਹਾਡਾ ਬੋਰਵੈਲ ਕਿੰਨੇ ਫੁੱਟ ਤੇ ਵੇ, ਤੁਸੀਂ ਬੋਰ ਕਿੰਨੇ ਫੁੱਟ ਡੂੰਘਾ ਕਰਵਾਇਆ ਏ ਤੇ ਜਿੱਥੇ ਤੁਸੀਂ ਸੋਲਰ ਮੋਟਰ ਲਵਾਣੀ ਏ ਜਿਹੜੇ ਬੋਰ 'ਚ, ਉੱਥੇ ਤੁਹਾਡੇ ਪਾਣੀ ਦਾ ਪੱਧਰ ਕਿੰਨਾ ਏ, ਜਿਹਨੂੰ ਆਪਾਂ ਦੇਸੀ ਭਾਸ਼ਾ 'ਚ ਆਖ ਦਿੰਦੇ ਆ ਵੀ ਚੋਆ ਕਿੰਨੇ ਫੁੱਟ ਤੇ ਵੇ। ਸਭ ਤੋਂ ਮੇਨ ਇਹ ਚੀਜ਼ ਪਹਿਲਾਂ ਨੋਟ ਕਰਨ ਵਾਲੀ ਹੁੰਦੀ ਏ। ਉਸ ਤੋਂ ਬਾਅਦ ਗੱਲ ਆਉਂਦੀ ਤੁਸੀਂ ਸੋਲਰ ਪੈਨਲ ਕਿੱਥੇ ਲਵਾਉਣਾ ਚਾਹੁੰਦੇ ਹੋ, ਉਹਨੂੰ ਤੁਸੀਂ ਰਿਮੂਵੇਬਲ ਸਟਰਕਚਰ ਤੇ ਲਵਾਉਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਉਹਨੂੰ ਫਿਕਸ ਸਟਰਕਚਰ ਤੇ ਲਵਾਉਣਾ ਚਾਹੁੰਦੇ ਹੋ। ਸੈਕਿੰਡ ਪੁਆਇੰਟ ਹੋ ਗਿਆ ਇਹ। ਦੂਜੀ ਗੱਲ, ਕੋਈ ਵੀ ਇਹਦੇ ਉੱਤੇ ਛਾਂ ਨਹੀਂ ਆਉਣੀ ਚਾਹੀਦੀ। ਜਿੱਥੇ ਵੀ ਤੁਸੀਂ ਸੋਲਰ ਸਿਸਟਮ ਲਵਾਉਂਦੇ ਪਏ ਹੋ, ਤੁਹਾਡੇ ਪੈਨਲਾਂ ਦੇ ਉੱਤੇ ਕਿਸੇ ਵੀ ਦਰਖਤ ਦੀ ਕੋਈ ਵੀ ਛਾਂ ਨਹੀਂ ਆਉਂਦੀ ਹੋਣੀ ਚਾਹੀਦੀ। ਜੇ ਆਪਣੇ ਸੋਲਰ ਪੈਨਲ ਤੇ ਛਾਂ ਆਵੇਗੀ, ਚਾਹੇ ਤੁਹਾਡੇ ਇੱਕ ਪੈਨਲ ਦੀ ਇੱਕ ਡੱਬੀ ਤੇ ਵੀ ਆ ਗਈ ਛਾਂ, ਉਹਦੇ ਨਾਲ ਵੀ ਤੁਹਾਡੀ ਪੂਰੀ ਸੋਲਰ ਸਿਸਟਮ ਦੀ ਪਾਵਰ ਤੇ ਇਫੈਕਟ ਪੈਂਦਾ, ਜਿਹਦੇ ਨਾਲ ਪਾਣੀ ਵੀ ਡਾਊਨ ਹੁੰਦਾ ਤੇ ਤੁਹਾਡੇ ਸੋਲਰ ਪੈਨਲਾਂ ਤੇ ਵੀ ਇਫੈਕਟ ਪੈਂਦਾ। ਅੱਧਾ ਪੈਨਲ ਕੰਮ ਕਰਦਾ, ਜਦੋਂ ਉਹ ਇੱਕ ਡੱਬੀ ਦੇ ਉੱਤੇ ਛਾਂ ਆ ਜਾਂਦੀ ਹੈ ਜਾਂ ਕੁਝ ਭਾਗ ਦੇ ਉੱਤੇ ਛਾਂ ਆ ਜਾਂਦੀ ਹੈ ਪੈਨਲ ਤੇ, ਤੇ ਪੈਨਲ ਦੀ ਐਫੀਸ਼ੀਐਂਸੀ ਦੇ ਵਿੱਚ ਬਹੁਤ ਫਰਕ ਪੈਂਦਾ ਉਹਦੇ ਨਾਲ। ਇਸ ਤੋਂ ਬਾਅਦ ਜਿਹੜਾ ਸਟਰਕਚਰ ਲੱਗਣਾ ਹੈ, ਜਿਹੜਾ ਸੋਲਰ ਪੈਨਲ ਦਾ ਸਟਰਕਚਰ ਹੈ, ਉਹਦਾ ਐਂਗਲ ਕੀ ਹੈ, ਤੁਹਾਡੇ ਸੋਲਰ ਪੈਨਲ ਦੇ ਜਿਹੜੇ ਦੀ ਡਾਇਰੈਕਸ਼ਨ ਹੈ ਜਿਹੜੀ ਸੋਲਰ ਪੈਨਲਾਂ ਦੀ, ਉਹਦਾ ਟਿਲਟ ਐਂਗਲ ਕਿੰਨਾ ਹੈ, ਕਿਹੜੇ ਐਂਗਲ ਦੇ ਉੱਤੇ ਸਿਸਟਮ ਇੰਸਟਾਲ ਹੁੰਦਾ ਪਿਆ ਹੈ। ਕਿਉਂਕਿ ਜੇ ਫਿਕਸ ਲਵਾਉਂਦੇ ਹੋ ਤੁਸੀਂ, ਉਹਦੇ ਵਿੱਚ ਟਿਲਟ ਐਂਗਲ ਵੇਖਣਾ ਬਹੁਤ ਜ਼ਰੂਰੀ ਹੈ। ਜਿਹੜੇ ਰੋਟੇਟੇਬਲ ਸਟਰਕਚਰ ਹੁੰਦੇ ਨੇ, ਰਿਮੂਵੇਬਲ ਹੁੰਦੇ ਨੇ, ਜਿਹੜੇ ਘੁੰਮ ਜਾਂਦੇ ਨੇ ਸਾਰੇ ਪਾਸੇ ਨੂੰ, ਉਹਦੇ 'ਚ ਆਪਾਂ ਉਹਨੂੰ ਐਡਜਸਟ ਕਰ ਸਕਦੇ ਹਾਂ। ਪਰ ਜਿਹੜਾ ਫਿਕਸ ਪੈਨਲ ਲੱਗਦਾ ਏ, ਜਿਵੇਂ ਇਸ ਮੋਟਰ ਦੇ ਉੱਤੇ 3 ਹਾਰਸ ਪਾਵਰ ਦੀ ਮੋਟਰ ਏ ਤੇ ਇੱਥੇ ਫਿਕਸ ਪੈਨਲ ਲਾਇਆ ਗਿਆ ਏ, ਫਿਕਸ ਸਟਰਕਚਰ ਲੱਗਾ ਏ, ਇੱਥੇ ਇਹਦੀ ਐਂਗਲ ਦੀ ਮੇਨ ਜਿਹੜੀ ਡਾਇਰੈਕਸ਼ਨ ਏ ਉਹ ਨੋਟ ਕਰਨ ਵਾਲੀ ਏ ਵੀ ਇੱਥੇ ਸਿਆਲ ਵੀ ਆਉਣਾ, ਇੱਥੇ ਗਰਮੀਆਂ ਵੀ ਆਉਣੀਆਂ ਨੇ ਤੇ ਤੁਹਾਡੇ ਪੈਨਲ ਤੇ ਸਹੀ ਧੁੱਪ ਪਵੇ ਤੇ ਤੁਹਾਡੀ ਸਿਆਲ ਤੇ ਗਰਮੀਆਂ ਦੇ ਵਿੱਚ ਮੋਟਰ ਵਧੀਆ ਪਰਫਾਰਮੈਂਸ ਨਾਲ ਪਾਣੀ ਕੱਢੇ।
ਇੱਕ ਇਹਦੇ ਵਿੱਚ ਹੋਰ ਮੇਨ ਪੁਆਇੰਟ ਇਹ ਨੋਟ ਕਰਨ ਵਾਲਾ, ਜਿਹੜਾ ਤੁਸੀਂ ਸਟਰਕਚਰ ਥੱਲੇ ਆਪਣੀ ਛੱਤ ਨਾਲ ਜੁਆਇੰਟ ਕਰਨਾ ਹੈ, ਜੋੜਨਾ ਹੈ ਆਪਣੇ ਸਟਰਕਚਰ ਨੂੰ ਛੱਤ ਦੇ ਨਾਲ, ਉੱਥੇ ਸਹੀ ਤਰੀਕੇ ਨਾਲ ਕੰਕਰੀਟ ਭਰਨਾ ਚਾਹੀਦਾ ਹੈ। ਇਹਨਾਂ ਲੈਗਸ ਦੇ ਵਿੱਚ ਸਹੀ ਕੰਕਰੀਟ ਭਰ ਕੇ ਪੂਰੇ ਸਿਸਟਮ ਨੂੰ ਛੱਤ ਨਾਲ ਬੰਨ੍ਹਣਾ ਜ਼ਰੂਰੀ ਹੈ। ਸਹੀ ਤਰੀਕੇ ਨਾਲ ਥੱਲੇ ਮਾਲ ਭਰਿਆ ਹੋਣਾ ਚਾਹੀਦਾ ਹੈ ਤੇ ਥੱਲੇ ਐਂਕਰ ਬੋਲਟ ਲਾ ਕੇ ਛੱਤ ਦੇ ਨਾਲ ਪੂਰੀ ਪਕੜ ਬਣਨੀ ਚਾਹੀਦੀ ਹੈ ਸਟਰਕਚਰ ਦੀ, ਤਾਂ ਕਿ ਹਵਾ ਹਨੇਰੀ ਦੇ ਵਿੱਚ, ਤੂਫਾਨਾਂ ਦੇ ਵਿੱਚ ਤੁਹਾਡੇ ਸਟਰਕਚਰ ਨੂੰ ਤੇ ਤੁਹਾਡੇ ਪੈਨਲਾਂ ਨੂੰ ਨੁਕਸਾਨ ਨਾ ਹੋ ਸਕੇ। ਇਸ ਤੋਂ ਬਾਅਦ ਸੋਲਰ ਪੈਨਲ, ਸੋਲਰ ਮੋਟਰ ਲੱਗਣ ਤੋਂ ਬਾਅਦ ਇੱਕ ਸਭ ਤੋਂ ਵੱਡਾ ਪੁਆਇੰਟ ਹੈ ਕਿ ਜਦੋਂ ਮੀਂਹ ਹਨੇਰੀ ਆਉਂਦੀ, ਤੂਫਾਨ ਆਉਂਦੇ ਨੇ, ਉਸ ਟਾਈਮ ਤੇ ਕਈ ਵਾਰੀ ਬਹੁਤ ਸਾਰੇ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਜਾਂਦਾ ਹੈ। ਸੋਲਰ ਪਲੇਟਾਂ ਉੱਡ ਜਾਂਦੀਆਂ ਨੇ, ਕਈ ਵਾਰੀ ਪੈਨਲ ਇਹਦੇ ਵਿੱਚੋਂ ਨਿਕਲ ਕੇ ਉੱਡ ਜਾਂਦੇ ਨੇ, ਹਵਾ ਹਨੇਰੀ ਦੇ ਵਿੱਚ ਕਾਫੀ ਨੁਕਸਾਨ ਹੁੰਦਾ ਹੈ। ਇਹਦੇ ਵਿੱਚ ਦੋ ਤਰ੍ਹਾਂ ਦੇ ਕਲੈਂਪ ਲੱਗਦੇ ਨੇ, Z ਤੇ U clamp. ਜਿਹੜੇ ਆ ਕਿਨਾਰੇ ਤੇ ਲੱਗੇ ਹੁੰਦੇ ਨੇ, ਇਹਨੂੰ Z clamp ਕਹਿੰਦੇ ਨੇ, ਤੇ ਜਿਹੜਾ ਕਲੈਂਪ ਪੈਨਲ ਨੂੰ ਵਿਚਾਲੋਂ ਫੜ ਕੇ ਰੱਖਦਾ ਹੈ, ਉਸ ਕਲੈਂਪ ਨੂੰ U clamp ਕਹਿੰਦੇ ਨੇ। ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਜਿਹੜਾ ਸਾਈਡ ਤੇ ਲੱਗਦਾ ਉਹ Z clamp ਹੁੰਦਾ ਤੇ ਜਿਹੜਾ ਇਹ ਕਲੈਂਪ ਹੈ, ਇਹਨੂੰ U clamp ਆਖਿਆ ਜਾਂਦਾ ਹੈ। ਇਹ ਸਿਸਟਮ ਦੇ ਵਿੱਚ 90 mm ਦਾ ਲੱਗਣਾ ਚਾਹੀਦਾ। 90 mm ਦਾ ਜਿਹੜਾ Z ਜਾਂ U clamp ਹੈ, ਇਹ ਵਧੀਆ ਪਕੜ ਕਰਦਾ, ਕਿਉਂਕਿ ਇਹਨਾਂ ਦੇ ਸਿਰ ਤੇ ਹੀ ਪੂਰਾ ਸਿਸਟਮ ਖਲੋਤਾ ਹੁੰਦਾ ਹੈ। ਇਹਨਾਂ ਨੇ ਹੀ ਸਾਰੇ ਪੈਨਲਾਂ ਨੂੰ ਬੰਨ੍ਹ ਕੇ ਰੱਖਣਾ ਹੁੰਦਾ। ਜਿੰਨਾ ਇਹ ਜ਼ਿਆਦਾ ਤੁਸੀਂ ਚੌੜਾ ਲਾਓਗੇ, ਓਨੀ ਗ੍ਰਿਪ ਜ਼ਿਆਦਾ ਬਣਦੀ ਹੈ। ਮਾਰਕੀਟ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕਲੈਂਪ ਵੀ ਆਉਂਦੇ ਨੇ ਜਿਹੜੇ 45 mm ਦੇ ਆਉਂਦੇ ਨੇ, ਤੇ ਬਹੁਤ ਸਾਰੀਆਂ ਫਰਮਾਂ 45 mm ਦੇ ਕਲੈਂਪ ਵੀ ਯੂਜ਼ ਕਰਦੀਆਂ ਨੇ। ਇਹ 90 mm ਦਾ ਕਲੈਂਪ ਹੈ, ਜਿੰਨੀ ਇਹਦੀ ਚੌੜਾਈ ਹੋਏਗੀ ਓਨਾ ਇਹ ਜ਼ਿਆਦਾ ਪਕੜ ਕਰੇਗਾ। ਇਹਨਾਂ ਨੇ ਪੂਰੇ ਸਟਰਕਚਰ ਨੂੰ ਬੰਨ੍ਹਣਾ ਹੈ। ਜੇ ਤੁਹਾਡਾ ਵਿਚਾਲੋਂ ਇੱਕ ਕਲੈਂਪ ਨਿਕਲ ਕੇ ਉੱਡ ਗਿਆ, ਉਹਨੇ 2-3 ਪੈਨਲ ਖਰਾਬ ਕਰ ਦੇਣੇ ਨੇ। ਸੋ 90 mm ਦਾ ਆਪਾਂ ZU clamp ਲਾਉਂਦੇ ਆ ਤਾਂ ਕਿ ਪੂਰਾ ਸਿਸਟਮ ਮਜ਼ਬੂਤੀ ਨਾਲ ਬੰਨ੍ਹਿਆ ਰਵੇ ਤੇ ਹਵਾ ਹਨੇਰੀ ਤੂਫਾਨ ਦੇ ਵਿੱਚ ਜ਼ਿਮੀਂਦਾਰ ਦਾ ਨੁਕਸਾਨ ਨਾ ਹੋਵੇ। ਸੋ ਇਹਦੇ ਵਿੱਚ ਅਸੀਂ ਕਦੇ ਵੀ ਕਿਰਸ ਨਹੀਂ ਕੀਤੀ, ਕਦੇ ਵੀ 45 mm ਦਾ ਜਾਂ 60 mm ਦਾ ZU clamp ਅਸੀਂ ਕਦੇ ਵਰਤਿਆ ਨਹੀਂ, ਤੇ ਨਾ ਹੀ ਆਪਾਂ ਕਿਸੇ ਨੂੰ ਸੁਜੈਸਟ ਕਰਨੇ ਆ ਵੀ ਤੁਸੀਂ ਇਸ ਤੋਂ ਪਤਲਾ Z ਜਾਂ U clamp ਵਰਤੋ। ਇਸ ਤੋਂ ਇਲਾਵਾ ਕੋਈ ਵੀ ਤਾਰ ਸਾਡੇ ਸਿਸਟਮ 'ਚ ਲਮਕਦੀ ਨਹੀਂ ਹੈਗੀ। ਪ੍ਰੋਪਰ ਤਰੀਕੇ ਨਾਲ ਟਾਈਆਂ ਲਾ ਕੇ ਸਾਰੀਆਂ ਜਿਹੜੀਆਂ ਤਾਰਾਂ ਨੇ ਉਹ ਪਰਲੀਨਾਂ ਦੇ ਵਿੱਚ ਹੁੰਦੀਆਂ ਨੇ, ਇਹ ਪੈਕ ਹੋ ਜਾਂਦੀਆਂ ਨੇ। ਕੋਈ ਵੀ ਤਾਰ ਥੱਲੇ ਲਮਕਦੀ ਤੁਹਾਨੂੰ ਨਹੀਂ ਦਿਸੇਗੀ। ਪ੍ਰੋਪਰ ਤਰੀਕੇ ਨਾਲ ਟਾਈਆਂ ਲਾਈਆਂ ਹੁੰਦੀਆਂ ਨੇ। ਸਿਸਟਮ ਵੇਖਣ ਨੂੰ ਵੀ ਸੋਹਣਾ ਲੱਗਦਾ ਤੇ ਵੈਸੇ ਵੀ ਇਹ ਚੀਜ਼ਾਂ ਜ਼ਰੂਰੀ ਨੇ। ਕੋਈ ਵੀ ਤਾਰ ਥੱਲੇ ਲਮਕਦੀ ਨਹੀਂ ਹੋਣੀ ਚਾਹੀਦੀ। ਤੇ ਇੱਕ ਹੋਰ ਇਹਦੇ 'ਚ ਨੋਟ ਕਰਨ ਵਾਲੀ ਗੱਲ ਏ, ਕਈ ਵਾਰੀ ਸਾਨੂੰ ਬਹੁਤ ਸਾਰੇ ਜਿਹੜੇ ਹੋਰ ਫਰਮ ਦੇ ਕਿਸੇ ਦੇ ਸਿਸਟਮ ਲਾਏ ਨੇ, ਉੱਤੇ ਜਾਣ ਦਾ ਮੌਕਾ ਮਿਲਦਾ, ਰਿਪੇਅਰ ਵਾਸਤੇ ਸਾਨੂੰ ਉੱਥੇ ਬੁਲਾਇਆ ਜਾਂਦਾ, ਤੇ ਉੱਥੇ ਅਸੀਂ ਵੇਖਿਆ ਟੇਪ ਰੋਲ ਕੀਤੀ ਹੁੰਦੀ ਹੈ। ਬਹੁਤ ਥਾਵਾਂ ਤੇ DC wire ਨੂੰ ਟੇਪ ਰੋਲ ਕੀਤੀ ਹੁੰਦੀ ਹੈ। ਤੁਹਾਨੂੰ ਇੱਕ ਚੀਜ਼ ਇਹ 'ਚ ਕਲੀਅਰ ਕਰ ਦਈਏ, ਸੋਲਰ ਮੋਟਰ ਦੇ ਵਿੱਚ, ਸੋਲਰ ਸਿਸਟਮ ਦੇ ਵਿੱਚ ਟੇਪ ਰੋਲ ਦਾ ਕੋਈ ਕੰਮ ਨਹੀਂ, ਕਿਤੇ ਵੀ ਕੋਈ ਜੋੜ ਨਹੀਂ ਹੋਣਾ ਚਾਹੀਦਾ। ਜੇ ਕਿਤੇ ਕੋਈ ਜੋੜ ਬਣ ਵੀ ਜਾਂਦਾ ਹੈ, ਉੱਥੇ ਤੁਸੀਂ MC4 connector ਲਾ ਕੇ ਪ੍ਰੋਪਰ ਤਰੀਕੇ ਨਾਲ ਉਹਦੀ ਜੁਆਇੰਟਿੰਗ ਕਰ ਸਕਦੇ ਹੋ। ਕਿਸੇ ਵੀ DC wire ਤੇ ਉੱਤੇ ਜੋੜ ਲਾ ਕੇ ਉਹਨੂੰ ਮਰੋੜੀ ਦੇ ਕੇ ਉੱਤੇ ਟੇਪ ਰੋਲ ਨਹੀਂ ਕਰਨੀ ਚਾਹੀਦੀ।
ਇਸ ਤੋਂ ਇਲਾਵਾ ਇਹਦੇ 'ਚ ਜਿਹੜੀਆਂ ਲੈਗਾਂ ਲੱਗੀਆਂ ਹੁੰਦੀਆਂ ਨੇ, ਰਾਫਟਰ ਲੱਗੇ ਹੁੰਦੇ ਨੇ, ਪਰਲੀਨਾਂ ਲੱਗੀਆਂ ਹੁੰਦੀਆਂ ਨੇ, ਉਹ ਪ੍ਰੋਪਰ ਗੁਣੀਆਂ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਕੋਈ ਵੀ ਲੈਗ ਟੇਢੀ ਮੇਢੀ, ਉੱਚੀ ਨੀਵੀਂ ਨਹੀਂ ਹੋਣੀ ਚਾਹੀਦੀ। ਉਹਦੇ ਨਾਲ ਤੁਹਾਡੇ ਪੈਨਲ ਦੇ ਵਿੱਚ ਫਰਕ ਪੈਂਦਾ। ਜੇ ਪੈਨਲ ਬੈਂਡ ਹੋ ਜਾਏਗਾ ਤਾਂ ਵੀ ਉਹਦਾ ਨੁਕਸਾਨ ਹੋਏਗਾ। ਜੇ ਤੁਸੀਂ ਇਸ ਸਿਸਟਮ ਨੂੰ, ਇਸ ਸਟਰਕਚਰ ਨੂੰ ਸਹੀ ਤਰੀਕੇ ਨਾਲ ਨਹੀਂ ਲਵਾਉਂਦੇ, ਤੁਹਾਡੇ ਸਟਰਕਚਰ ਦੇ ਵਿੱਚ ਫਰਕ ਹੈ, ਤੁਹਾਡੇ ਗੁਣੀਆਂ ਦੇ ਵਿੱਚ ਫਰਕ ਹੈ ਸਟਰਕਚਰ ਦੇ, ਤੇ ਉਹਦੇ ਨਾਲ ਵੀ ਤੁਹਾਡੇ ਪੈਨਲ ਤੇ ਇਫੈਕਟ ਪੈਂਦਾ। ਇਸ ਤੋਂ ਬਾਅਦ ਗੱਲ ਆਉਂਦੀ ਹੈ ਸੋਲਰ ਮੋਟਰ ਦੀ। ਬਹੁਤ ਸਾਰੇ ਕਿਸਾਨ ਵੀਰ ਚਾਹੁੰਦੇ ਨੇ ਵੀ ਅਸੀਂ ਸੋਲਰ ਮੋਟਰ ਜਿਹੜੀ ਲਵਾਈ ਏ ਉਹ ਜਨਰੇਟਰ ਤੇ ਵੀ ਚੱਲੇ, ਗ੍ਰਿਡ ਤੇ ਵੀ ਚੱਲੇ, ਜੇ ਕਿਤੇ ਲੋੜ ਪੈ ਜੇ ਸਾਨੂੰ ਗ੍ਰਿਡ ਲਾਈਨ ਦੀ ਤੇ ਗ੍ਰਿਡ ਲਾਈਨ ਤੋਂ ਵੀ ਅਸੀਂ ਚਲਾ ਸਕੀਏ, ਖਾਸ ਕਰਕੇ ਜਨਰੇਟਰ ਤੇ ਚਲਾ ਸਕੀਏ ਐਮਰਜੈਂਸੀ ਦੇ ਵਿੱਚ, ਤੇ ਸੋਲਰ ਤੇ ਤੇ ਉਹ ਚੱਲੇਗੀ ਚੱਲੇਗੀ। ਤੋ ਇਹਦੇ ਵਾਸਤੇ ਕਈ ਵਾਰੀ ਆਪਾਂ ਗ੍ਰਿਡ ਵਾਲੀ ਮੋਟਰ ਪਵਾ ਲੈਂਦੇ ਆ, ਕਈ ਵਾਰੀ ਗ੍ਰਿਡ ਵਾਲੀ ਮੋਟਰ ਪਵਾ ਕੇ ਆਪਾਂ ਸਿਸਟਮ ਲਵਾ ਲੈਂਦੇ ਆ, ਫਿਰ ਉਹ ਜਦੋਂ ਥੋੜੀ ਜਿਹੀ ਵੀ ਧੁੱਪ ਘਟਦੀ ਹੈ ਤੇ ਉਹਦੇ ਵਿੱਚ ਟ੍ਰਿਪ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ। ਬਹੁਤ ਸਾਰੇ ਕਿਸਾਨ ਵੀਰਾਂ ਦੇ ਇਸ ਵਜ੍ਹਾ ਨਾਲ ਕਾਲ ਆਉਂਦੇ ਨੇ ਕਿ ਭਾਈ ਸਾਡੇ ਲੂਬੀ ਦੀ ਮੋਟਰ ਲੱਗੀ ਹੈ, CRI ਦੀ ਲੱਗੀ ਹੈ, ਕ੍ਰੰਪਟਨ ਦੀ ਲੱਗੀ ਹੈ ਜਾਂ ਕਿਰਲੋਸਕਰ ਦੀ ਲੱਗੀ ਹੈ। ਤੇ ਉਹਦੇ ਵਿੱਚ ਮੋਟਰ ਦਾ ਕਸੂਰ ਨਹੀਂ, ਨਾ ਕਿਸੇ ਮੋਟਰ ਦੀ ਕੰਪਨੀ ਦਾ ਕਸੂਰ ਹੈ। ਆਪਾਂ ਮੋਟਰ ਦਾ ਮਾਡਲ ਗਲਤ ਚੂਜ਼ ਕਰ ਲੈਂਦੇ ਆ, ਜਿਹਦੇ ਕਰਕੇ ਆਪਾਂ ਨੂੰ ਇਹ ਦਿੱਕਤਾਂ ਆਉਂਦੀਆਂ ਨੇ। ਸੋ ਜਦੋਂ ਵੀ ਸੋਲਰ ਸਿਸਟਮ ਲਵਾਉਂਦੇ ਹੋ, ਸੋਲਰ ਸਮਰਸੀਬਲ ਜਾਂ ਸੋਲਰ ਮੋਨੋਬਲਾਕ, ਜਿੱਦਾਂ ਦਾ ਵੀ ਤੁਸੀਂ ਸਿਸਟਮ ਲਵਾਉਂਦੇ ਪਏ, ਜੇ ਸਰਫੇਸ ਤੇ ਚਲਾਣੀ ਹੈ ਸੋਲਰ ਮੋਨੋਬਲਾਕ, ਜੇ ਤੁਸੀਂ ਬੋਰਵੈਲ 'ਚ ਪਾਉਣਾ ਚਾਹੁੰਦੇ ਹੋ ਤੇ ਸੋਲਰ ਸਮਰਸੀਬਲ ਮੋਟਰ ਹੀ ਵਰਤੋ, ਜਿਹਦੇ ਨਾਲ ਤੁਹਾਡੇ ਸੋਲਰ ਸਿਸਟਮ ਦੀ ਪਰਫਾਰਮੈਂਸ ਵੀ ਵਧੀਆ ਹੋਏਗੀ ਤੇ ਸੋਲਰ ਪੈਨਲਾਂ ਦੀ ਲਾਈਫ ਵੀ ਜ਼ਿਆਦਾ ਹੋਏਗੀ। ਇਸ ਤੋਂ ਬਾਅਦ ਸਭ ਤੋਂ ਮੇਨ ਚੀਜ਼ ਆਉਂਦੀ ਹੈ ਜਿਹਨੇ ਪੂਰੀ ਇਲੈਕਟ੍ਰੀਸਿਟੀ ਨੂੰ ਕੰਟਰੋਲ ਕਰਨਾ ਹੈ। ਜੋ ਵੀ ਤੁਹਾਡੇ ਪੈਨਲ ਇਲੈਕਟ੍ਰੀਸਿਟੀ ਪ੍ਰੋਡਿਊਸ ਕਰਦੇ ਨੇ, ਉਹਨੂੰ ਉਹਨੇ ਕੰਟਰੋਲ ਕਰਨਾ ਹੈ ਤੇ ਉਹਨੂੰ DC ਤੋਂ AC convert ਕਰਕੇ ਤੁਹਾਡੇ ਸੋਲਰ ਪੰਪ ਨੂੰ ਚਲਾਉਣਾ ਹੈ। ਉਹ ਆਉਂਦੀ ਹੈ ਵੇਰੀਏਬਲ ਫ੍ਰੀਕੁਐਂਸੀ ਡਰਾਈਵ। ਤੇ ਤੁਸੀਂ ਇੱਕ ਵਧੀਆ ਚੰਗੀ ਕੁਆਲਿਟੀ ਦੀ MPPT boosting drive ਵਰਤ ਸਕਦੇ ਹੋ। ਫੋਟੋਵੋਲਟਿਕ ਡਰਾਈਵ ਵਰਤੋ, ਕੋਈ ਵੀ ਇੰਡਸਟਰੀਅਲ ਡਰਾਈਵ ਨਾ ਯੂਜ਼ ਕਰੋ, ਹਮੇਸ਼ਾ ਹੀ ਫੋਟੋਵੋਲਟਿਕ ਡਰਾਈਵ ਯੂਜ਼ ਕਰੋ। ਫੋਟੋਵੋਲਟਿਕ ਡਰਾਈਵ ਹੀ ਤੁਹਾਨੂੰ ਵਧੀਆ ਪਰਫਾਰਮੈਂਸ ਦੇ ਸਕਦੀ ਹੈ, ਪਲੱਸ ਉਹ MPPT boosting ਹੁੰਦੀ ਹੈ। ਜਦੋਂ ਬੱਦਲਵਾਈ ਦੇ ਵਿੱਚ ਤੁਹਾਡੇ ਸੋਲਰ ਦੇ ਪੈਨਲ ਦੇ ਧੁੱਪ ਘੱਟ ਹੋਣ ਨਾਲ ਵੋਲਟੇਜ ਜਾਂ ਐਂਪੀਅਰ ਘਟਦੇ ਨੇ, ਉਹ ਉਹਨੂੰ ਬੜੇ ਹੀ ਬਿਹਤਰੀਨ ਤਰੀਕੇ ਨਾਲ ਕੰਟਰੋਲ ਕਰਦੀ ਹੈ ਤੇ ਵੋਲਟੇਜ ਦੇ ਵਿੱਚੋਂ ਵੀ ਐਂਪੀਅਰ ਬਣਾ ਕੇ ਮੋਟਰ ਨੂੰ ਚੱਲਦਾ ਰੱਖਣ ਵਿੱਚ ਸਹਾਈ ਹੁੰਦੀ ਹੈ। ਇੱਥੇ INVT ਦੀ ਫੋਟੋਵੋਲਟਿਕ ਡਰਾਈਵ ਵਰਤੀ ਗਈ ਹੈ। 38 ਫ੍ਰੀਕੁਐਂਸੀ ਤੇ ਇਸ ਟਾਈਮ ਮੋਟਰ ਚੱਲਦੀ ਪਈ ਹੈ ਤੇ 350 ਵੋਲਟੇਜ ਦੇ ਆਸ-ਪਾਸ ਜਿਹੜੇ ਵੋਲਟ ਨੇ, 353, 55 ਵੋਲਟ ਉਹ ਸੋਲਰ ਪੈਨਲ ਇਸ ਟਾਈਮ ਬਣਾਉਂਦੇ ਪਏ ਨੇ। 143 ਵੋਲਟ ਲੈ ਕੇ 3 ਵਜੇ, ਸ਼ਾਮ ਦੇ 3 ਵਜੇ ਮੋਟਰ ਚੱਲਦੀ ਪਈ ਹੈ। 143 ਵੋਲਟ ਕੰਜ਼ਿਊਮ ਕਰਦੀ ਪਈ ਹੈ, 9 ਐਂਪੀਅਰ ਤੇ 2283 ਚੱਕਰਾਂ ਤੇ ਇਸ ਟਾਈਮ ਮੋਟਰ ਚੱਲਦੀ ਪਈ ਹੈ। 2800 RPM ਦੀ ਮੋਟਰ ਹੈ, 2283 RPM ਤੇ ਇਸ ਟਾਈਮ ਮੋਟਰ ਚੱਲਦੀ ਪਈ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਕਿਸੇ ਤਰ੍ਹਾਂ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਔਨ ਗ੍ਰਿਡ, ਆਫ ਗ੍ਰਿਡ ਜਾਂ ਹਾਈਬ੍ਰਿਡ ਰੂਫਟਾਪ ਸੋਲਰ ਲਵਾਉਣਾ ਚਾਹੁੰਦੇ ਹੋ ਜਾਂ ਮੋਟਰ ਲਵਾਉਣਾ ਚਾਹੁੰਦੇ ਹੋ ਕਿਸੇ ਤਰ੍ਹਾਂ ਦੀ ਸੋਲਰ ਵਾਲੀ, 1 HP ਤੋਂ ਲੈ ਕੇ 50 ਹਾਰਸ ਪਾਵਰ ਤੱਕ ਦੀਆਂ ਸੋਲਰ ਸਮਰਸੀਬਲ ਤੇ ਮੋਨੋਬਲਾਕ ਤੁਹਾਨੂੰ ਮੋਟਰਾਂ ਮਿਲ ਜਾਣਗੀਆਂ। ਕੋਈ ਵੀ ਆਟਾ ਚੱਕੀ ਇੰਸਟਾਲ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 98145 71211। Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਆਪਣੀ ਬੈਸਟ ਕੁਆਲਿਟੀ ਤੇ ਚੰਗੀ ਸਰਵਿਸ ਕਰਕੇ। ਸੋਲਰ ਦੇ ਵਿੱਚ A grade quality ਤੇ ਵਧੀਆ ਸਰਵਿਸ ਪ੍ਰੋਵਾਈਡ ਕਰਵਾਈ ਦੀ ਹੈ। ਜੁੜੇ ਰਹੋ ਸਾਡੇ ਨਾਲ, ਵੇਂਹਦੇ ਰਹੋ solar technical YouTube channel Punjabi dairyman solar.